ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ ਭਗਵੰਤ ਮਾਨ ਜੀ ਦਾ ਬੰਜਾ ਪਾਵਿਆ ਸਮੇਤ ਜਲੰਧਰ ਵਸਦੇ ਲੋਕਾਂ ਨੇ ਚੁੱਕੇ ਇਹਦੇ ਪਿੰਡ ਸਤੌਜੇ ਦੀ ਬੰਬੀ ਦੇ ਛੱਡ ਕੇ ਨਾ 10 ਤਰੀਕ ਤੋਂ ਬਾਅਦ ਇਹ ਮੈਨੂੰ ਪੂਰਨ ਫੇਕ ਲੇਕਿਨ ਹੁਣ ਅਗਲੀ ਗੱਲ ਤੁਸੀਂ ਹੁਣ ਜਵਾਬ ਬਦੋ ਹੁਣ ਕਰੋ ਲੋਟਸ ਆਪਰੇਸ਼ਨ ਦੇ ਦੌਰਾਨ ਲੋਟਸ ਤੇ ਮੈਂ ਦੱਸਣਾ ਚਾਹਣਾ ਤੈਨਾਂ ਵੇਖੋ ਇਸ ਤੋਂ ਵੱਡੀ ਬਦਕਿਸਮਤੀ ਜਿਹੜੇ ਆਦਮੀ ਨੂੰ ਸਾਰਿਆਂ ਨਾਲ ਪਹਿਲੇ ਜਿਹੜਾ ਸ਼ੀਤ ਲੁੰਗਰਾਲ ਹੈ ਇਹ ਹਿਸਟਰੀ ਸ਼ੀਟਰ ਨੋਨ ਹਿਸਟਰੀ ਸ਼ੀਟਰ ਉਹ ਪਾਰਟੀ ਜਿਹੜੀ ਬਦਲਾਵ ਦੀ ਗੱਲ ਕਰਦੀ ਸੀ ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ ਸ਼ਹਿਰਾਂ ਦੀਆਂ ਸਥਾ ਵਿੱਚੋਂ ਇਲੈਕਸ਼ਨਾਂ ਜਿਹੜੀਆਂ ਤੁਹਾਡੀ ਗੱਲ ਰੱਖੀ ਜਾਏਗੀ ਪਿੰਡਾਂ ਦੀਆਂ ਸਥਾ ਚ ਰੱਖੀ ਜਾਏਗੀ ਨੋਨ ਹਿਸਟਰੀ ਸ਼ੀਟਰ ਨੇ ਡੇਗੜ ਦਿੱਤੀ ਫਿਰ ਨੋਨ ਹਿਸਟਰੀ ਸ਼ੀਟਰ ਨੇ ਉਹੀ ਕੰਮ ਕੀਤਾ ਜਿਹੜਾ ਉਹਦੀ ਇੱਕ ਉਹਦਾ ਤੌਰ ਤਰੀਕਾ ਸੀ ਸਾਰਿਆਂ ਨੂੰ ਪਹਿਲੇ ਇੱਕ ਸਪੈਸ਼ਲ ਸੈਸ਼ਨ ਜਿਹੜਾ ਭਗਵੰਤ ਮਾਨ ਦੀ ਸਟਾਰਟੀ ਨੇ ਤੇ ਇਹਨਾਂ ਦੀ ਸਰਕਾਰ ਨੇ ਧੋਖਾ ਕੀਤਾ ਪੰਜਾਬ ਨੂੰ ਕਰੋੜਾ ਰੁਪਏ ਇੱਕ ਸੈਸ਼ਨ ਤੇ ਕਰੋੜ ਰੁਪਇਆ ਰੋਜ਼ ਦਾ ਖਰਚ ਹੁੰਦਾ ਇਹਨਾਂ ਸੈਸ਼ਨ ਸੱਦੇ ਆ ਉਹਦੇ ਵਿੱਚ ਇਲਜ਼ਾਮ ਲਗਾਇਆ ਫਲੋਰ ਆਫ ਦੀ ਹਾਊਸ ਤੇ ਚੀਮੰਸਟਰ ਨੇ ਕਿ ਸਾਡੇ ਐਮਐਲਏ ਨੂੰ ਭਾਜਪਾ ਨੇ ਭਾਰਤੀ ਜਨਤਾ ਪਾਰਟੀ ਨੇ 25-25 ਕਰੋੜ ਰੁਪਇਆ ਆਫਰ ਕੀਤਾ ਪਾਰਟੀ ਬਦਲਣ ਵਾਸਤੇ ਡਿਫੈਕਸ਼ਨ ਕਰਨ ਵਾਸਤੇ ਬਿਜ਼ਨੈਸ ਛੀਫ ਦੇ ਕੋਲ ਹਰਪਾਲ ਸਿੰਘ ਚੀਮਾ ਅਮਨ ਰੋੜਾ ਜੀ ਸੀਤੇ ਲੁੰਗਰਾਲ ਤੇ ਕਈ ਹੋਰ ਐਮਐਲਏ ਨਾਲ ਲੈ ਕੇ ਜਾਂਦੇ ਬਿਆਨ ਦਿੰਦੇ ਐਫਆਈਆਰ ਦਰਜ ਹੁੰਦੀ ਏ ਉਸ ਸੀਤੇ ਲੁੰਗਰਾਲ ਦੇ ਬਿਆਨਾਂ ਤੇ ਐਫਆਈਆਰ ਦਰਜ ਹੋਈ ਭਾਜਪਾ ਦੇ ਖਿਲਾਫ ਤੇ ਉਹੀ ਭਾਜਪਾ ਸਾਲ ਬਾਅਦ ਉਸੇ ਕੈਂਡੀਡੇਟ ਨੂੰ ਆਪਣਾ ਸਿੰਬਲ ਦੇ ਕੇ ਆਪਣਾ ਕੈਂਡੀਡੇਟ ਲੈਣ ਦੀ ਮੈਂ ਪੁੱਛਣਾ ਚਾਹਨਾ ਸਾਰੋਂ ਪਹਿਲੇ ਭਾਜਪਾ ਦੀ ਲੀਡਰਸ਼ਿਪ ਨੂੰ ਵਿਸ਼ੇਸ਼ ਤੌਰ ਸੁਨੀਲ ਜਾਖੜ ਜੀ ਨੂੰ ਜਾਖੜ ਸਾਹਿਬ ਇਸ ਕਿਸਮ ਦੀ ਰਾਜਨੀਤੀ ਦੀ ਤੁਸੀਂ ਗੱਲ ਕੀਤੀ ਸੀ ਤੁਹਾਨੂੰ ਕੋਈ ਹੋਰ ਬੰਦਾ ਨਹੀਂ ਲੱਭਿਆ ਜਿਨ੍ਹਾਂ ਨੇ ਤੁਹਾਡੀ ਪਾਰਟੀ ਨੂੰ ਅਕਿਊਜ਼ ਕੀਤਾ 25-25 ਕਰੋੜ ਰੁਪਏ ਦੇਣ ਦਾ ਉਹੀ ਬੰਦਾ ਤੁਸੀਂ ਸਾਲ ਬਾਅਦ ਲੈਣਦੇ ਹੋ ਤੇ ਮੈਂ ਆਪ ਨੂੰ ਪੁੱਛਣਾ ਚਾਹੁੰਦਾ ਤੁਸੀਂ ਇਕਾਲੀ ਦਲ ਦਾ ਬੰਦਾ ਛੱਡ ਕੇ ਆਪਣਾ ਕੈਂਡੀਡੇਟ ਬਣਾ ਲੈਂਦੇ ਹੋ ਤੁਹਾਡਾ ਆਪਣਾ ਐਮਪੀ ਜਿਹੜਾ ਪਹਿਲੇ ਕਾਂਗਰਸ ਕੋ ਲੈ ਕੇ ਜਾਂਦੇ ਹੋ ਤੁਸੀਂ ਕਹਿੰਦੇ ਸੀ ਅਸੀਂ ਡਿਫੈਕਟਿਵ ਬੰਦੇ ਜਿਹੜੇ ਡਿਫੈਕਸ਼ਨ ਕਰਾ ਕੇ ਨਹੀਂ ਲੈ ਕੇ ਆਂ ਕੀ ਕਾਂਗਰਸ ਦੇ ਇੱਕ ਐਕਟਬਲ ਨੇ ਉਹ ਆਪਣੇ ਕੋਲੋਂ ਟਿਕਟ ਦੇ ਕੇ ਐਮਪੀ ਬਣਾਉਂਦੇ ਉਹ ਬੰਦਾ ਪਹਿਲੇ ਤੁਹਾਡੇ ਕੋਲੋਂ ਨਗਦ ਰਹਿਣ ਲੈਂਦਾ ਫਿਰ ਭਾਜਪਾ ਕੋ ਲੈ ਕੇ ਤਿੰਨ ਸਾਲਾਂ ਢਾਈਆਂ ਸਾਲਾਂ ਦੇ ਵਿੱਚ ਤਿੰਨ ਪਾਤੀਆਂ ਬਦਲ ਲੈਂਦਾ ਪਹਿਲੇ ਕਾਂਗਰਸ ਤੋਂ ਆਪ ਤੇ ਆਪ ਤੋਂ ਮੈਂ ਸਾਰੇ ਹਿੰਦੁਸਤਾਨ 'ਚ ਇੱਕ ਵਾਹਦ ਐਮਪੀ ਵੇਖਿਆ ਹੋਏਗਾ ਜਿਹੜਾ ਇੱਕ ਪਾਰਟੀ ਤੋਂ ਐਮਪੀ ਬਣਦਾ ਇੱਕ ਸਾਲ 'ਚ ਫਿਰ ਉਹ ਉਸੇ ਪਾਰਟੀ ਦਾ ਅਨਾਉਂਸਡ ਕੈਂਡੀਡੇਟ ਪਾਰਟੀ ਛੱਡਦਾ ਤੇ ਭਾਜਪਾ ਦਾ ਕੈਂਡੀਡੇਟ ਬਣ ਜਾਂਦਾ ਤੇ ਜਿਸ ਤਰ੍ਹਾਂ ਜਲੰਧਰ ਦੇ ਲੋਕਾਂ ਨੂੰ ਵੈਸਟ ਦੇ ਲੋਕਾਂ ਨੂੰ ਮੈਂ ਬਹੁਤ दिली ਮੁਬਾਰਕਬਾਦ ਪੇਸ਼ ਕਰੂੰਗਾ ਇਹ ਜਿਹੜੇ ਨੌਨ ਡਿਫੈਕਟਰ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਮਾਨਦਕ ਦੇ ਕੱਲਿਆ ਤੇ ਮੈਨੂੰ ਪੂਰ ਆਸ ਹੈ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਪਿੱਛੇ ਹੋ ਕੇ ਠੀਏ ਉਹਦੇ ਵਿੱਚ ਚੰਨੀ ਜੀ ਨੂੰ ਇੰਡੀਆ نیشنل ਕਾਂਗਰਸ ਦੇ ਕੈਂਡੀਡੇਟ ਨੂੰ 44000 ਵੋਟ ਜਲੰਧਰ ਵੈਸਟ ਤੋਂ ਪਈ ਭਾਜਪਾ ਨੂੰ ਪਈ ਹੈ 42000 ਆਪ ਨੂੰ ਪਈ 15 42 ਦੀ ਇਹਨਾਂ ਦੀ ਬਤੀ ਨਹੀਂ ਟੱਪਣੀ ਆਦ ਕੀ ਭਾਜਪਾ ਮੇਰੀ ਪੇਸ਼ਗੋਈ ਹੈ ਇੱਕ ਸਿੰਗਲ ਇਸ਼ੂ ਤੇ ਇਹਨਾਂ ਨੂੰ ਮੋਟਾ ਪਈਆਂ ਸੀ ਉਹ ਇਸ਼ੂ ਖਤਮ ਹੋ ਗਿਆ ਹੁਣ ਇਸ ਤੋਂ ਬਾਅਦ ਇਹ ਬੱਤੀਆਂ ਧੁੱਪ ਤੇ ਨਹੀਂ ਜਾਂਦੇ ਤੇ ਤੁਸੀਂ ਮੈਨੂੰ ਆਪੇ ਦੱਸੋ 15 ਦਾ ਕਿੱਥੋਂ ਤੱਕ ਵਧਾ ਪੈਣਗੇ ਤੇ ਮੈਂ ਇਹ ਵੀ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਜਿਸ ਕੈਂਡੀਡੇਟ ਨੂੰ ਤੁਸੀਂ ਟਿਕਟ ਐਤ ਕੀ ਦਿੱਤੀ ਉਹ ਭਗਤ ਜੀ ਨੂੰ ਲੋਕ ਵੋਟਾਂ ਕਿਸ ਤਰ੍ਹਾਂ ਪਾਣਗੇ ਭਗਤ ਜੀ ਦੇ ਆਪਣੇ ਪਿਤਾ ਜੀ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ ਜੇ ਉਹਨਾਂ ਨੂੰ ਫੇਰ ਤਾਂ ਨਹੀਂ ਆਪਣੇ ਮੁੰਡੇ ਤੇ ਤੇ ਬੈਸਟ ਦੇ ਲੋਕ ਕਿਸ ਤਰ੍ਹਾਂ ਉਹਨੂੰ ਵੋਟਾਂ ਪਾਣਗੇ ਚੂਨੀ ਲਾਲ ਜੀ ਭੱਜ ਪੱਛ ਨੇ ਮੁੰਡਾ ਉਹਨਾਂ ਦਾ ਆਪਦੇ ਵਿੱਚ ਸਾਨੂੰ ਤੇ ਹੀ ਨਹੀਂ ਸਮਝ ਆ ਰਹੀ ਕਿ ਕਿਹੜਾ ਕਿੱਧਰ ਹੈ ਸਾਡੇ ਕੋਲ origignal ਕੈਂਡੀਡੇਟਸ ਇੱਕ ਵਰਕਰ ਨੂੰ ਅਸੀਂ ਟਿਕਟ ਦਿੱਤੀ ਵੇਖੋ ਸਾਨੂੰ ਵੱਡੀ ਕਿਸੇ ਰਿਸ਼ਤੇਦਾਰੀ ਚ ਨਹੀਂ ਪਈ ਕੋਈ ਪਡਿਗਰੀ ਦੀ ਗੱਲ ਨਹੀਂ ਹੋਈ ਅਸੀਂ ਇੱਕ ਲੇਡੀ ਨੂੰ ਸਾਡੀ ਪੈਨੋਂ ਟਿਕਟ ਦਿੱਤੀ ਹੈ ਜਿਹੜੀ ਪੰਜ ਵਾਰ ਦੀ ਪਹਿਲੇ ਉਹਨਾਂ ਦੇ ਲੇਟ ਹਸਬੰਡ ਰਾਮ ਆਸਰਾ ਜੀ ਇਥੋਂ ਦੇ ਕਾਰਪੋਰੇਟਰ ਸਨ ਚਾਰ ਵਾਰ ਦੇ ਹੋਣ 25 ਸਾਲ ਤੋਂ ਲਗਾਤਾਰ ਆਪਣੇ ਏਰੀਆ ਦੀ ਇਮਾਨਦਾਰੀ ਨਾਲ ਉਹ ਸੇਵਾ ਕਰ ਰਹੇ ਨੇ ਇੱਕ ਲੇਡੀ ਨੂੰ ਦਿੱਤੀ ਟਿਕਟ ਤੇ ਤੁਹਾਡੇ ਸਾਹਮਣੇ ਆ ਬਾਕੀ ਤੇ ਤੁਹਾਨੂੰ ਇਹ ਵੇਖੋ ਕਾਲੀਦਲ ਨੇ ਜਿਹਨੂੰ ਦਿੱਤੀ ਉਹ ਖੁਦ ਹੀ ਤਰੋੜ ਵਿਛੋੜਾ ਕਰ ਲਿਓ ਤੇ ਉਹਨਾਂ ਨੂੰ ਡਿਸੋ ਨਹੀਂ ਕਰ ਗਏ ਤੇ ਉਸ ਟਾਈਮ ਦੇ ਉੱਤੇ ਮੈਂ ਸਮਝਣਾ ਕਿ ਜਿਲੰਦਰ ਵਸਤੇ ਮੇਰੇ ਵੀਰਾਂ ਨੂੰ ਪੈਣਾ ਨੂੰ ਮਾਤਾਵਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰੂੰਗਾ ਤਗੜੇ ਹੋ ਕੇ ਆਪਣੀ ਭੈਣ ਨੂੰ ਵੋਟਾਂ ਪਾ ਕੇ ਪੰਜੇ ਤੇ ਜੋਨ ਨਿਸ਼ਾਨ ਤੇ ਕਾਮਯਾਬ ਕਰੋ ਤੇ ਮੇਰੀ ਇੱਕ ਪੇਸ਼ گوئی ਹੋਰ ਸੁਣ ਲੋ ਇਲੈਕਸ਼ਨ ਮੁੱਕਦੇ ਇਹ ਭਗਵੰਤ ਮਾਨ ਗਿਆ ਇਹ ਤੇ ਇੱਥੇ ਘਰ ਕਹਿੰਦਾ ਮੈਂ ਦੋ ਦੇਣਾ ਚ ਆਇਆ ਕਰੂੰ ਇਹਨੇ ਇੱਥੇ ਇੱਥੇ ਆਣੇ ਇਹ ਤੇ ਜਿਹੜੇ ਘਰ ਤੇ ਉਹਦੇ ਤੇ ਨਹੀਂ ਰਹਿਣ ਜੋਗਾ ਰਹਿ ਜਾਣ ਟੂ ਹੀ ਇਜ਼ ਓਨ ਹਿਸ ਵੇ ਆਊਟ ਆਪਨੇ ਮਨ ਬੜਾ ਲਿਆ ਸਾਨੂੰ ਵੀ ਜਿਹੜੀ ਟਾਪ ਸੋਰਸਸ ਨੇ ਆਪ ਦੀਆਂ ਉਹ ਦੱਸ ਰਹੇ ਨੇ ਕਿ ਜਿੱਦਣ ਜਲੰਧਰ ਵੈਸਤਾ ਰਿਜ਼ਲਟ ਆਇਆ ਹਾਰ ਗਿਆ ਇਹਨਾਂ ਨੇ ਇਹਦਾ ਮੰਝਾ ਚੁੱਕ ਕੇ ਇਹਦਾ ਇਹਦੇ ਪਿੰਡੇ ਛੱਡਣਾ तो इन ही गल मैं कहना चाहना मैं अपने साथी साथ केजरी केजरीवाल को जो हाई कोर्ट द्वारा आदेश देने के बाद सी ने गिरफ्तार कर लिया उसके बारे में देखो वो कोर्ट के फैसले में मैं कोई उस पर टिप्पणी नहीं करना चाहूंगा कोर्ट जो है उस पर पूर्ण फेत है हर हिंदुस्तान की जमात का हमारे हर पॉलिटिकल जमात को हर आदमी को जहां कोर्ट्स के इंटरफेरेंस है तो वहां तो हम कोई अपनी दलील अपील पेश नहीं करना चाहते कोर्ट जो उनका फैसला उस पर मैं कुछ But, कल लोकसभा or... स्पीकर ने जो राजकुमार चबेवाल है जो एम पी बने उनको कहा है कि आप डिप्टी स्पीकर का कानून सीख के आइए डिप्टी स्पीकर लेकर उन्होंने कल कहा था जो लोकसभा के स्पीकर को तो लोकसभा के स्पीकर ने उन्हें दी कि आप पहले डिप्टी आप स्पीकर का, का, का कानून जो पढ़ के आइए ਇਸ ਬਾਰੇ ਮੈਨੂੰ ਨਹੀਂ ਜਾਣੀ ਮੈਨੂੰ ਸਪੋਰਟਸ ਯੂਨੀਵਰਸਿਟੀ ਦਾ ਜ਼ਿਕਰ ਹੋਇਆ ਸੀਗਾ ਵਾਦਾ ਕੀਤਾ ਸੀਗਾ ਸਰਕਾਰ ਚੋਂ ਇੱਕੋ ਮੈਂ ਪੁੱਛਣਾ ਚਾਹਨਾ ਉਹ ਵਾਦਾ ਨਹੀਂ ਹੋਇਆ ਗਰਾਊਂਡ ਤੇ ਆ ਗਏ ਹੁਣ ਮੈਂ ਭਗਵੰਤ ਮਾਨ ਨੂੰ ਪਹਿਲੇ ਪੁੱਛਣਾ ਚਾਹਨਾ ਭਗਵੰਤ ਜੀ 21 ਅਪ੍ਰੈਲ 2023 ਨੂੰ ਜਲੰਧਰ ਵਿੱਚ ਚੌਧਰੀ ਸੰਤੋਖ ਸਿੰਘ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਬਾਈ ਇਲੈਕਸ਼ਨ ਹੋਈ ਸੀ ਤੁਸੀਂ ਵਾਦਾ ਕੀਤਾ ਸੀ ਕੇਜਰੀਵਾਲ ਸਾਹਿਬ ਤੇ ਤੁਸੀਂ ਅਸੀਂ ਸਪੋਰਟਸ ਦੀ ਯੂਨੀਵਰਸਿਟੀ ਲਾਵਾਂਗੇ ਇੱਕ ਪੀਜੀਆਈ ਵਰਗਾ ਇਥੇ ਇੰਸਟੀਚਿਊਟ ਲੈ ਕੇ ਆਵਾਂਗੇ ਇੱਕ ਜਿਹੜਾ ਕਪੂਰਥਲਾ ਰੋਡ ਤੇ ਬਰੀਆਨਾ ਪਿੰਡ ਉਹਦੇ ਵਿੱਚ ਜਿਹੜਾ ਡੰਪ ਹੈ ਇਹ ਅਸੀਂ ਚੁੱਕਾਂਗੇ ਜੋ ਗੰਦਗੀ ਦਾ ਕੰਮ ਹੈ ਜਿਲੰਦਰ ਚੋਂ ਸਾਫ਼ ਕਰਾਂਗੇ ਇੰਡਸਟਰੀਅਲ ਏਰੀਆਜ਼ ਨੂੰ ਅਸੀਂ ਉਥੇ ਪੁਲਿਸ ਵੀ ਮੁਹੱਈਆ ਕਰਾਵਾਂਗੇ ਅਸੀਂ ਸੜਕਾਂ ਵੀ ਬਣਾਵਾਂਗੇ ਅਸੀਂ ਲਾਈਟਿੰਗ ਦਾ ਪ੍ਰਬੰਧ ਵੀ ਇੰਡਸਟਰੀਅਲ ਏਰੀਆਜ਼ 'ਤੇ ਕਰਾਂਗੇ ਅਸੀਂ ਸੀਵਰੇਜ ਦਾ ਵੀ ਕਰਾਂ ਹਰ ਪਾਸੇ ਤੁਸੀਂ ਫੇਲੋ ਨਾ ਤੁਸੀਂ ਔਰਤਾਂ ਨਾਲ ਸਾਡੀਆਂ ਭੈਣਾਂ ਨਾਲ ਜਿਹੜਾ ਵਾਦਾ ਕੀਤਾ ਸੀ ਕਿ 18 ਸਾਲ ਤੋਂ ਉਮਰ ਤੋਂ ਵੱਧ ਨੂੰ 1000 ਰੁਪਿਆ ਦਵਾਂਗੇ ਇੱਕ ਵੀ ਇਹੋ ਜਿਹਾ ਕੋਈ ਫੈਸਲਾ ਨਹੀਂ ਤੁਹਾਡਾ ਜਿਹੜਾ ਤੁਸੀਂ ਆਪਣੀ ਗਰੰਟੀ ਪੂਰੀ ਕਰ ਸਕੋ ਲੋਕ ਤੁਹਾਨੂੰ ਵੋਟਾਂ ਕਿਉਂ ਪਾਣਗੇ ਤੇ ਤੁਸੀਂ ਸ਼ਹਿਰ ਤੋਂ ਬਾਹਰ ਆ ਕੇ ਮਕਾਨ ਲੈ ਲਿਆ ਤੁਹਾਨੂੰ ਲੱਭਣ ਕੌਣ ਜਾਏਗਾ ਲੱਭ ਰੇ ਨਹੀਂ ਸੋ ਜਿਲੰਦਰ ਦੇ ਲੋਕਾਂ ਵਾਸਤੇ ਬਹੁਤ ਭਾਰੀ ਟ੍ਰੈਫਿਕ ਦੀ ਜਿਹੜੀ ਹੈ ਇੱਕ ਪ੍ਰੋਬਲਮ ਜਿੱਥੇ ਮੰਤਰੀ ਜਿੱਥੇ ਜਾਂਦਾ ਟ੍ਰੈਫਿਕ ਜਮ ਹੁੰਦੇ ਨੇ ਦੇਨ ਲੈਨ ਨੂੰ ਕੁਝ ਨਹੀਂ ਸ਼ਹਿਰ ਦਾ ਵੀ ਨੁਕਸਾਨ ਕਰ ਰਹੇ ਤੇ ਜਲੰਧਰ ਨੂੰ ਵੀ ਪਰੇਸ਼ਾਨ ਵਾਇਰਲਸ ਉਹੀ ਵਾਦੇ ਹੁਣ ਦੁਬਾਰਾ ਕੀਤੇ ਕੇਨ ਸਟ੍ਰੀਟ ਲਾਈਟਾਂ ਦਾ ਵਾਇਰ ਦਾ ਰੋਡਸ ਦਾ ਕੀ ਲੱਗਦਾ ਮੈਂ ਤਾਂ ਇੰਨੀ ਗੱਲ ਹੀ ਤੁਹਾਨੂੰ ਕਹਿ ਸਕਦੇ ਆ ਇਹਨਾਂ ਦੀ ਆਪਣੀ ਟਿਊਬ ਲਾਈਟ ਬੰਦ ਹੋਣ ਵਾਲੀ ਹੈ ਇਹਨਾਂ ਨੇ ਕਹੇ ਦੀ ਲਾਈਟ ਕਿੱਥੋਂ ਜਗਾਣੀ ਡੰਪ ਨੂੰ ਲੈ ਕੇ ਬਾਜਾ ਸਭ ਇਲਜ਼ਾਮ ਲਗਾਉਦੇ ਨੇ ਹਰਜੋਤ ਮੈਂ ਸੁਣਾ ਦੇ ਕਾਨਫਰੰਸ ਵੀ ਕੀਤੀ ਹੈ ਕਿ ਮੈਡਮ ਜਦੋਂ ਖੁਦ ਕਾਉਂਸਲਰ ਰਹੇ ਐ ਜਦੋਂ ਖੁਦ ਸੀਨੀਅਰ ਡਿਪਟੀ ਮੇਅਰ ਰਹੇ ਐ ਡੰਪ ਦਾ ਕੁਸ਼ਕਰਾ ਇਹ ਕਹਿੰਦੇ ਕਿ 760 ਕਰੋੜ ਰੁਪਏ ਦਾ ਕਪਲਾ ਹੋਇਆ ਉਹਦਾ ਸਾਹਬ ਕੀ ਸਮਾਰਟ ਸਿਟੀ ਤੋਂ ਸਮਾਰਟ ਸਿਟੀ ਵਾਲੇ ਇਹ ਦੱਸੋ ਜੀ 2.5 ਸਾਲ ਇਹਨਾਂ ਨੂੰ ਗਵਰਨਮੈਂਟ ਛੋ ਗਿਆ ਤੇ ਜੇ ਕਪਲਾ ਹੋਇਆ ਸੀ ਤੇ ਜਿੱਥੇ ਬਾਕੀ ਇਨਕੁਆਰੀਆਂ ਕਰਾਈਆਂ ਜੇ ਵੀ ਕਰਾ ਲੈਣੀ ਸੀ ਇਹ ਹਰਜੋਤ ਬੈਨ ਜੀ ਨੂੰ ਹੁਣ ਚੇਤੇ ਆਇਆ ਹੈ ਜੀ ਇਹਦਾ ਸਾਰਾ ਕੰਮ ਹਾਰ ਗਏ ਹੋ ਤੁਸੀਂ 92 ਤੋਂ ਬੱਤੀਆਂ ਤੇ ਆ ਗਏ ਤੁਸੀਂ 13 ਤੋਂ ਤਿੰਨਾ ਤੇ ਆ ਗਏ ਪਾਰਲੀਮੈਂਟ ਦੇ ਸੀਟਾਂ ਤੇ ਤੁਹਾਡਾ ਚੀਫ ਮਿਨਿਸਟਰ ਜਾਣ ਵਾਲਾ ਤੇ ਬੈਂਸ ਦਾ ਵੀ ਹਾਲ ਉਹੀ ਹੋਣਾ ਜੋ ਭਗਵੰਦਾ ਹੋਣਾ ਹੁਣ ਤੁਹਾਨੂੰ ਲੋਕਾਂ ਤੇ ਵੇਖੋ ਇਹ ਗਵਰਨਮੈਂਟ ਚੋ ਆ 2.5 ਸਾਲ ਬਾਅਦ ਤੁਸੀਂ ਦੂਜਿਆਂ ਨੂੰ ਅਕਿਊਜ਼ ਕਰ ਰਹੇ ਇੱਕ ਕਾਉਂਸਲਰ ਡੰਪ ਇੱਕ ਇੱਕ ਕਾਉਂਸਲਰ ਜਿਹੜਾ ਉਹ ਡੰਪ ਨੂੰ ਮੂਵ ਕਰਾ ਸਕਦਾ ਇਹ ਤੇ ਗਵਰਨਮੈਂਟ ਲੈਵਲ ਤੇ ਚੀਜ਼ਾਂ ਹੁੰਦੀਆਂ ਨੇ ਜੇ ਢਾਈਆਂ ਸਾਲਾਂ ਚ ਆਪ ਨਹੀਂ ਕਰਾ ਸਕੀ ਤੇ ਸੁਰਿੰਦੇ ਕੌਰ ਜੀ ਗੱਲੇ ਜਸਟ ਐਸ ਅ ਕਾਉਂਸਲਰ ਮੂਵ ਕਰਾ ਸਕਦੇ ਸੀ ਥੀਸ ਡਿਸੀਜਨਸ ਆਰ ਟੇਕਨ ਐਟ ਦੀ ਚੀਫ ਮਿਨਿਸਟਰਸ ਲੈਵਲ ਇੱਕ ਡੰਪ ਨੂੰ ਮੂਵ ਕਰਨਾ ਨਵੀਂ ਜਗ੍ਹਾ ਜਗਾ ਐਕਵਾਇਰ ਕਰਨੀ ਹੈ ਸਾਰਾ ਕੁਝ ਹੀ ਕਰਨਾ ਹੈ ਤੇ ਮੇਜਰ ਪ੍ਰੋਜੈਕਟ ਤੇ ਨਹੀਂ ਇਟ ਕੈਨ ਨੋਟ ਬੀ ਡਨ ਐਟ ਦੀ ਲੈਵਲ ਆਫ ਅ ਪੁਲਿਸ ਮਿਸਪਲ ਕਾਉਂਸਲਰ ਬਾਜਪਾ ਜੀ ਕਿਉਂਕਿ ਹਿਮਾਚਲ ਦੇ ਵਿੱਚ ਹੈ ਨਾ ਰੋਜ਼ ਵੀਡੀਓ ਸਾਹਮਣੇ ਆ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਉਥੇ ਬਿੱਤਰਾ ਕੀਤਾ ਜਾ ਰਿਹਾ ਹੈ ਦੁਰਵਿਵਹਾਰ ਕੀਤਾ ਜਾ ਰਿਹਾ ਹੈ ਹੈ ਕਿ ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਮੁੱਖ ਮੰਤਰੀ ਸੁੱਖੂ ਹੈ ਉਹਨਾਂ ਨਾਲ ਗੱਲਬਾਤ ਕੀਤੀ ਲੇਕਿਨ ਨਾ ਕੋਈ ਸਟ੍ਰਿਕ ਐਕਸ਼ਨ ਕਰਦਾ ਨਜ਼ਰ ਆ ਰਿਹਾ ਹੈ ਕੱਲ ਆਮ ਆਦਮੀ ਪਾਰਟੀ ਨੇ ਵੀ ਸਵਾਲ ਚੁੱਕੇ ਆ ਆਮ ਆਦਮੀ ਤਾਂ ਚੁੱਕੇ ਜੇ ਇੱਥੇ ਨਾ ਕੁਝ ਹੁੰਦਾ ਪੰਜਾਬ ਦੇ ਵਿੱਚ ਰੋਜ਼ ਵਿਤਕਰੇ ਪੰਜਾਬੀਆਂ ਨਾਲ ਹੋ ਰਹੇ ਨੇ ਨੌਜਵਾਨ ਬੱਚੇ ਸਾਡੇ ਘਰਾਂ ਦੇ ਵਿੱਚੋਂ ਨਸ਼ੇ ਨਾਲ ਮਾਰੇ ਜਾ ਰਹੇ ਨੇ ਸਾਰਿਆਂ ਨੂੰ ਵੱਡਾ ਮੁੱਦਾ ਜਿਲੰਦਰ ਵੈਸੇ ਇਹੀ ਹੈ ਨਸ਼ੇ ਦਾ ਮੁੱਦਾ ਹੈ ਉਹ ਤੇ ਇਹਨਾਂ ਕੋ ਸਮਝਿਆ ਨਹੀਂ ਜਾ ਰਿਹਾ ਅਸੀਂ ਕੰਡਮ ਕਰ ਰਹੇ ਆ ਜੋ ਕੁਝ ਵੀ ਹਿਮਾਚਲ ਚ ਹੋਇਆ ਚੰਨੀ ਜੀ ਨੇ ਵੀ ਸੁਖੂ ਜੀ ਨਾਲ ਗੱਲ ਕੀਤੀ ਮੈਂ ਵੀ ਕੀਤੀ ਐਫ ਆਈ ਆਰਸ ਦਰਜ ਕੀਤੀਆਂ ਗਈਆਂ ਨੇ ਐਂਡ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜੀਆਂ ਬੀ ਜੀ ਪੀ ਦੀਆਂ ਏਜੰਸੀਜ਼ ਨੇ ਇਸ ਕਿਸਮ ਦਾ ਭੌਲ ਦੇਸ਼ ਤੇ ਬਣਾਉਣ ਵਾਸਤੇ ਪੰਜਾਬੀਆਂ ਦੇ ਖਿਲਾਫ ਵਿਸ਼ੇਸ਼ ਤੌਰ ਤੇ ਇੱਕ ਨਮਾਇਆ ਰੋਲ ਕੀਤਾ ਥੈਂਕ ਯੂ